ਕਹਿੰਦੇ ਨੇ ਧਰਮ ਖੰਡੀ। ਔਰ ਉਹ ਨਾਮ ਜਪ ਰਿਹਾ ਤੇ ਨਾਮ ਜਪਣ ਦਾ ਢੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਗੱਲ ਮੈਂ ਫਿਰ ਦੁਹਰਾ ਦਿਆਂ, ਧੁਨ ਮੇ ਧਿਆਨ, ਵਾਹਿਗੁਰੂ ਵਾਹਿਗੁਰੂ ਦੀ ਧੁਨ ਕਰਨੀ, ਇਹਦੇ 'ਚ ਧਿਆਨ ਜੋੜਨਾ। ਤੇ ਇਹ ਤਾਂ ਹੁਣ ਅਨਪੜ੍ਹ ਵੀ ਕਰ ਸਕਦਾ, ਇਹਦੇ ਵਾਸਤੇ ਕੋਈ ਸਾਧ ਜੋ ਹੈ ਕੋਈ ਲੰਬੀ ਚੌੜੀ ਇਲਮ ਦੀ ਥੋੜ੍ਹੀ ਲੋੜ ਹੈ, ਸਾਧਨਾ ਹੈ। ਪਰ ਮੈਂ ਅਰਜ਼ ਕਰਾਂ ਇੱਕ ਮਿੰਟ ਵੀ ਨਹੀਂ ਕਰ ਸਕੋਗੇ, ਕਰਕੇ ਵੇਖਣਾ ਤੁਸੀਂ, ਇੱਕ ਮਿੰਟ ਵੀ ਨਹੀਂ ਕਰ ਸਕੋਗੇ। ਇਹ ਇੱਕ ਮਿੰਟ ਕਰਨਾ ਵੀ ਔਖਾ ਹੈ, ਕਾਰਨ ਕੱਲਿਆਂ ਜਾਣਾ ਪੈਂਦਾ, ਸੁਰਤ ਅੰਦਰ ਕੱਲੇ ਜਾਏਗੀ, ਅੰਧੇਰਾ, ਅੰਦਰੋਂ ਆਵਾਜ਼ ਕੱਢਣੀ, ਉਹਦੇ 'ਚ ਧਿਆਨ ਜੋੜਨਾ ਤਾਂ ਅੰਧੇਰਾ, ਪਹਿਲੇ ਕਦੀ ਕੀਤਾ ਨਹੀਂ ਔਰ ਅਣਜਾਣ ਰਸਤਾ ਹੈ, ਪਹਿਲੇ ਕਦੀ ਚਲੇ ਨਹੀਂ, ਤੇ ਰਸਤਾ ਵੀ ਪਹਾੜੀ, ਇੱਕ ਔਘਟ ਘਾਟੀ ਰਾਮ ਕੀ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ। ਹੁਣ ਇਹਦੇ 'ਚ ਧਿਆਨ ਜੋੜਨਾ ਗੱਲ ਬੜੀ ਔਖੀ। ਤੋ ਕਈਆਂ ਨੇ ਇੱਕ ਸੌਖੇ ਰਸਤੇ ਲੱਭ ਲਏ ਨੇ। ਤੋ ਮੈਂ ਅਰਜ਼ ਕਰਾਂ, ਜਿਹੜਾ ਸੌਖਾ ਰਸਤਾ ਹੈ ਉਹ ਰੱਬ ਤੱਕ ਕੋਈ ਨਹੀਂ ਜਾਂਦਾ। ਘੁੰਮ ਫਿਰ ਕੇ ਮੇਰੇ ਉੱਤੇ ਕਈ ਬੰਦਿਆਂ ਨੇ ਇਸ ਢੰਗ ਦੇ ਸਵਾਲ ਕੀਤੇ ਨੇ, ਕੋਈ ਸੌਖਾ ਤਰੀਕਾ ਨਹੀਂ ਹੈ ਨਾਮ ਜਪਣ ਦਾ। ਤਾਂ ਮੈਂ ਕੋਈ ਅਰਜ਼ ਕਰ ਦਿੰਦਾ ਹੁੰਦਾ ਕਿ ਸੌਖੇ ਤਰੀਕੇ ਨਾਲ ਧਨ ਜ਼ਰੂਰ ਕਮਾਇਆ ਜਾ ਸਕਦਾ ਹੈ, ਧਨ ਦੀ ਲਾਟਰੀ ਵੀ ਨਿਕਲ ਆਉਂਦੀ ਹੈ, ਸੌਖੇ ਤਰੀਕੇ ਨਾਲ ਧਰਮ ਨਹੀਂ ਕਮਾਇਆ ਜਾ ਸਕਦਾ। ਆਖਣ ਔਖਾ ਸਾਚਾ ਨਾਮ, ਇਹ ਬਹੁਤ ਔਖਾ ਹੈ। ਇਹ ਤੇ ਇੱਕ ਔਘਟ ਘਾਟੀ ਰਾਮ ਕੀ ਤੇ ਚੜ ਰਹਿਓ ਕਬੀਰ। ਇਹ ਸੌਖੇ ਰਸਤੇ ਕਈ ਦੱਸ ਦਿੰਦੇ ਨੇ, ਬਈ ਲੈ ਇਹ ਤਸਵੀਰ ਲੈ ਲਓ, ਸਾਹਮਣੇ ਰੱਖ ਲਓ, ਇਹਦੇ 'ਚ ਧਿਆਨ ਜੋੜੋ, ਕਿਹੜੀ ਔਖੀ ਗੱਲ ਹੈ? ਸਾਹਮਣੇ ਤਸਵੀਰ ਰੱਖੀ, ਉਹਦੇ 'ਚ ਧਿਆਨ ਜੋੜੋ, ਕਿਹੜੀ ਔਖੀ ਗੱਲ ਹੈ? ਕੋਈ ਔਖੀ ਗੱਲ ਨਹੀਂ। ਧਿਆਨ ਤੇ ਬਾਹਰ ਚਲਾ ਗਿਆ ਨਾ, ਤੇ ਜਿਹੜਾ ਬਾਹਰ ਚਲਾ ਗਿਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫੈਸਲਾ, ਬਾਹਰ ਟੋਲੇ ਸੋ ਭਰਮ ਭੁਲਾਈ। ਆਪਣੇ ਤੋਂ ਬਾਹਰ ਜਿਹੜਾ ਲੱਭਦਾ ਪਿਆ ਭਰਮ ਵਿੱਚ ਪਿਆ, ਕਿਉਂਕਿ ਉਸ ਨੂੰ ਲੱਭਣਾ ਹੈ ਆਪਣੇ ਵਿੱਚੋਂ। ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ, ਉਹਨੂੰ ਤੇ ਆਪਣੇ ਅੰਦਰੋਂ ਲੱਭਣਾ ਹੈ। ਬਾਹਰ ਟੋਲੇ ਸੋ ਭਰਮ ਭੁਲਾਈ। ਉਹ ਜਿਹੜਾ ਅੰਦਰੋਂ ਲੱਭਣਾ ਹੈ ਤਾਂ ਫਿਰ ਕੋਈ ਸਾਧਨ ਵੀ ਅੰਦਰੋਂ ਚਾਹੀਦਾ ਹੈ, ਤਾਂ ਆਵਾਜ਼ ਅੰਦਰੋਂ ਕੱਢਣੀ ਹੈ, ਵਾਹਿਗੁਰੂ ਵਾਹਿਗੁਰੂ ਦੀ, ਇਹਦੇ 'ਚ ਧਿਆਨ ਜੋੜਨਾ ਹੈ। ਪਰ ਧਿਆਨ ਜੋੜਨ ਲੱਗਿਆ ਇਤਨਾ ਖਿਆਲ ਰੱਖਣਾ ਹੈ ਕਿ ਜੀਵਨ ਮਰਿਆਦਾ ਦੇ 'ਚ ਹੋਵੇ, ਜਿਹਨੂੰ ਕਹਿੰਦੇ ਨੇ ਇਸਲਾਮੀ ਪੁਰਸ਼ ਸ਼ਰਾ, ਜਿਹਨੂੰ ਮੁਹੰਮਦ ਸਾਹਿਬ ਨੇ ਕਹਿ ਦਿੱਤਾ ਹੈ, ਖੁਦਾ ਤੱਕ ਉਹੀ ਪਹੁੰਚੇਗਾ, ਹਕੀਕਤ ਤੱਕ ਉਹੀ ਪਹੁੰਚੇਗਾ ਜਿਹੜਾ ਪਹਿਲਾ ਸ਼ਰੀਅਤ ਦੇ ਚ ਆਵੇ, ਸ਼ਰਾ ਦੇ ਚ ਆਵੇ। ਸਨਾਤਨੀ ਰਿਸ਼ੀ ਮੁਨੀਆਂ ਨੇ ਕਹਿ ਦਿੱਤਾ ਹੈ, ਗਿਆਨ ਤੱਕ, ਈਸ਼ਵਰ ਤੱਕ ਉਹੀ ਪਹੁੰਚੇਗਾ ਜਿਹੜਾ ਪਹਿਲੇ ਕਰਮ ਕਾਂਡ ਦੇ ਚ ਆਵੇ। ਤੋ ਬੜਾ ਲੰਬਾ ਚੌੜਾ ਕਰਮ ਕਾਂਡ ਹੈ, ਮਨੂ ਮਹਾਰਾਜ ਨੇ ਲਿਖਿਆ, ਮਨੂ ਸਿਮਰਤੀ ਮੌਜੂਦ ਹੈ, ਹਿੰਦੂ ਧਰਮ ਦਾ ਵਿਧਾਨ। ਤੋ ਉਹ ਜਿਹੜਾ ਵਿਧਾਨ ਹੈ, ਉਹ ਜਿਹੜਾ ਧਰਮ ਖੰਡ ਦੀ ਵਿਆਖਿਆ ਹੈ, ਉਹ ਮਨੂ ਸਿਮਰਤੀ ਦੇ ਸਾਰੀ ਦੀ ਸਾਰੀ ਮੌਜੂਦ ਹੈ। ਸਾਡੇ ਰਹਿਤਨਾਮੇ ਨੇ, ਜਿਸ ਤਰ੍ਹਾਂ ਮਨੂ ਸਿਮਰਤੀ ਹੈ, ਇਸਲਾਮ ਦੇ ਵਿੱਚ ਹਦੀਸਾਂ ਨੇ, ਸਾਡੇ ਚ ਰਹਿਤਨਾਮੇ।
ਰਹਿਤਨਾਮੇ ਕੀ ਨੇ? ਸਮੁੱਚੀ ਦੇਹੀ ਦੀ ਸਾਧਨਾ, ਸਰੀਰ ਦੀ, ਕਿਉਂਕਿ ਪਹਿਲੇ ਸਰੀਰ ਹੈ, ਫਿਰ ਮਨ ਹੈ, ਫਿਰ ਆਤਮਾ ਹੈ। ਤੇ ਕਮ ਸੇ ਕਮ ਪਹਿਲੇ ਜਿਸ ਮਨੁੱਖ ਦਾ ਸਰੀਰ ਤੇ ਹੀ ਕੰਟਰੋਲ ਨਹੀਂ, ਉਸਦਾ ਕੀ ਮਨ ਤੇ ਖਾਕ ਹੋਵੇਗਾ? ਮਨ ਤੇ ਗੱਲ ਬਾਅਦ ਸੂਖਸ਼ਮ ਹੈ ਨਾ, ਇਸ ਦੇ ਉੱਤੇ ਕਾਬੂ ਪਾਣਾ ਤੇ ਗੱਲ ਔਖੀ ਹੈ। ਪਹਿਲੇ ਕਮ ਸੇ ਕਮ ਤੂੰ ਸਰੀਰ ਤੇ ਤੇ ਕਾਬੂ ਪਾ, ਤੂੰ ਸਰੀਰ ਨੂੰ ਤੇ ਸੰਜਮ ਦੇ ਚ ਰੱਖ, ਤੂੰ ਸਰੀਰ ਨੂੰ ਤੇ ਐਸਾ ਬਣਾ ਜੋ ਗੁਰੂ ਨੂੰ ਪ੍ਰਵਾਨ ਹੋਵੇ, ਗੁਰੂ ਨੂੰ ਕਬੂਲ ਹੋਵੇ। ਫਿਰ ਤੂੰ ਮਨ ਨੂੰ ਐਸਾ ਬਣਾ ਜੋ ਗੁਰੂ ਨੂੰ ਕਬੂਲ ਹੋਵੇ, ਫਿਰ ਤੂੰ ਆਤਮਾ ਨੂੰ ਐਸਾ ਬਣਾ ਕਿ ਪ੍ਰਮਾਤਮਾ ਨੂੰ ਕਬੂਲ ਹੋਵੇ। ਗੱਲ ਤੇ ਇਸ ਤਰ੍ਹਾਂ ਦੀ ਹੈ। ਹੁਣ ਤੂੰ ਸਰੀਰ ਐਸਾ ਬਣਾਵੇਂ ਗੁਰੂ ਨੂੰ ਪ੍ਰਵਾਨ ਨਹੀਂ, ਤੇ ਮਨ ਤੇ ਦੂਜੇ ਨੰਬਰ ਤੇ, ਆਤਮਾ ਤੇ ਤੀਜੇ ਨੰਬਰ ਤੇ, ਉਹ ਤੇ ਹੋਰ ਵਿਖੜੀ ਹੈ, ਉਹ ਤੇ ਹੋਰ ਉਚਾਈਆਂ ਨੇ, ਉਹ ਤੇ ਹੋਰ ਬਹੁਤ ਅੱਗੇ ਦੀ ਗੱਲ ਹੈ। ਤੋ ਮੈਂ ਇਸ ਤਰ੍ਹਾਂ ਇਸ ਦਾ ਨਿਰਣਾ ਕਰਨ ਦਾ ਹੁੰਦਾ ਧਰਮ ਖੰਡ ਦਾ। ਧਰਮ ਖੰਡ ਦੇ ਚੂੰਕਿ ਸਾਰੀ ਗੱਲ ਮਹਾਰਾਜ ਨੇ ਕਹਿ ਦਿੱਤੀ ਹੈ ਤਰਤੀਬ ਦੀ, ਮਰਿਆਦਾ ਦੀ, ਤੇ।